ਅੰਮ੍ਰਿਤਸਰ ਵਿੱਚ ਉਸ ਸਮੇਂ ਵੱਡਾ ਹੰਗਾਮਾ ਹੋ ਗਿਆ ਜਦੋਂ ਇੱਕ ਸ਼ਖਸ ਦਾਤਰ ਲੈ ਕੇ ਲੇਡੀ ਸਲੂਨ ਵਿੱਚ ਦਾਖਲ ਹੋ ਗਿਆ ਤੇ ਉੱਥੇ ਹੰਗਾਮਾ ਕਰਨ ਲੱਗ ਪਿਆ। ਇਹ ਮਾਮਲਾ ਮੇਨ ਬਾਜ਼ਾਰ ਗੇਟ ਹਕੀਮਾ ਇਲਾਕੇ ਦਾ ਦੱਸਿਆ ਜਾ ਰਿਹਾ ਹੈ, ਜਿੱਥੋਂ ਇਸ ਘਟਨਾ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਵੀਡੀਓ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇੱਕ ਸ਼ਖਸ ਹੱਥ ਵਿੱਚ ਦਾਤਰ ਫੜ ਕੇ ਲੇਡੀ ਸਲੂਨ ਵਿੱਚ ਦਾਖਲ ਹੁੰਦਾ ਹੈ ਤੇ ਹਮਲੇ ਦੀ ਕੋਸ਼ਿਸ਼ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਸਲੂਨ ਮਾਲਕ ਪੰਕੁਸ਼ ਅਰੋੜਾ ਮੁਤਾਬਿਕ ਆਰੋਪੀ ਦੀ ਪਤਨੀ ਵੱਲੋਂ ਸਲੂਨ ਵਿੱਚ ਕੁਝ ਕੰਮ ਕਰਵਾਇਆ ਗਿਆ ਸੀ, ਜਿਸ ਤੋਂ ਬਾਅਦ ਹੀ ਇਹ ਵਿਵਾਦ ਖੜਾ ਹੋਇਆ। ਪੀੜਤ ਵੱਲੋਂ ਤੁਰੰਤ ਇਸ ਵਾਰਦਾਤ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਸੀਸੀਟੀਵੀ ਵੀਡੀਓ ਦੇ ਆਧਾਰ ਤੇ ਆਰੋਪੀ ਦੀ ਪਹਿਚਾਣ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕੀਤੇ ਗਏ ਆਰੋਪੀ ਦੀ ਪਹਿਚਾਣ ਕ੍ਰਿਸ਼ਨਾ ਪੁੱਤਰ ਰਕੇਸ਼ ਵਾਸੀ ਢਾਬ ਬਸਤੀ ਅੰਮ੍ਰਿਤਸਰ ਵਜੋਂ ਹੋਈ ਹੈ। ਫਿਲਹਾਲ ਪੁਲਿਸ ਵੱਲੋਂ ਪੁੱਛਗਿੱਛ ਜਾਰੀ ਹੈ ਤੇ ਉਸ ਖਿਲਾਫ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਮਾਮਲੇ ਦੀ ਜਾਂਚ ਜਾਰੀ ਹੈ। ਆਓ ਸੁਣ ਲੈਂਦੇ ਹਾਂ ਕੀ ਕੁਝ ਕਹਿਣਾ ਹੈ ਪੀੜਤ ਪਰਿਵਾਰ ਦਾ ਤੇ ਪੁਲਿਸ ਅਧਿਕਾਰੀਆਂ ਦਾ।
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਬੰਕੁਸ਼ ਅਰੋੜਾ ਹੈਗਾ ਜੀ।
ਕਿਹੜਾ ਇਲਾਕਾ ਜੀ?
ਇਹ ਹਕੀਮਾ ਗੇਟ ਸਾਈਡ, ਹਕੀਮਾ ਗੇਟ।
ਤੇ ਕਿਸ ਚੀਜ਼ ਦਾ ਕੰਮ ਕਰਦੇ ਤੁਸੀਂ ਭਾਜੀ?
ਭਾਈ, ਸਲੂਨ ਦਾ ਆਪਣਾ ਕੰਮ ਹੈਗਾ, ਲੇਡੀ ਸਲੂਨ ਦਾ।
ਤੇ ਕੀ ਤੇ ਕੀ ਗੱਲਬਾਤ ਹੋਈ ਅੱਜ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ?
ਮੁਸਕਾਨ ਬਿਊਟੀ ਸਲੂਨ ਨਾਮ ਹੈਗਾ ਸਲੂਨ ਦਾ। ਆ ਭਾਜੀ, ਅੱਜ ਨਾ ਆਪਾਂ ਅੰਦਰ ਕਸਟਮਰ ਹੈਗੇ ਸੀ ਸਾਡੇ ਕੋਲ, ਅਸੀਂ ਕੰਮ ਕਰਦੇ ਪਏ ਸੀ। ਕੋਈ ਬਾਹਰੋਂ ਮੁੰਡਾ ਆਇਆ, ਆਪਣਾ ਮੂੰਹ ਲਪੇਟ ਕੇ ਆਇਆ, ਪੂਰਾ ਆਪਣਾ ਕਵਰ ਕਰਕੇ ਆਇਆ ਤੇ ਉਹ ਆਪਣੇ ਥੈਲੇ ਵਿੱਚ ਦਾਤਰ ਵੀ ਲੈ ਕੇ ਆਇਆ। ਪਹਿਲਾਂ ਉਹਨੇ ਦਾਤਰ ਵਿਖਾਈ ਆ ਤੇ ਲ- ਮੇਰੀ ਮਿਸਿਸ ਵੀ ਅੰਦਰ ਕੰਮ ਕਰਦੀ ਪਈ ਸੀ, ਉਹਨੂੰ ਕਹਿੰਦੇ ਇੱਧਰ ਆਓ। ਮੈਂ ਕਿਹਾ ਭਾਈ ਦੱਸੋ ਪਹਿਲਾਂ ਮੇਰੇ ਨਾਲ ਕੰਮ ਕੀ ਹੈਗਾ। ਤੇ ਭਾਈ ਉਹਨੇ ਜਦੋਂ ਮ- ਅਹ ਮੇਰੇ ਨਾਲ ਗੱਲ ਕਰਨ ਦਿਆ ਸੀ ਤੇ ਉਹਨੇ ਨਾ ਭਾਈ ਦਾਤਰ ਕੱਢ ਲਈ ਤੇ ਉਹ ਦਾਤਰ ਕੱਢਣ ਲੱਗਾ, ਮਾਰਨ ਲੱਗਾ ਸੀ ਤੇ ਮੈਂ ਉਹਦੀ ਦਾਤਰ ਖੋਲੀ ਭਾਜੀ। ਤੇ ਜਦੋਂ ਉਹਦੀ ਦਾਤਰ ਖੋਲੀ ਤੇ ਮੈਂ ਸੁੱਟਤੀ ਤੇ ਉਹਨੇ ਨਾ ਆਪਣੇ ਇੱਥੇ ਦੱਬ 'ਚ ਪਿਸਤਲ ਆਈ ਸੀ ਤੇ ਉਹਨੇ ਪਿਸਤਲ ਉਹਨੇ ਪਿਸਤਲ ਕੱਢ ਲਈ। ਤੇ ਭਾਈ ਪਹਿਲਾਂ ਉਹਨੇ ਮੈਂ ਖੋਹਣ ਦੀ ਕੋਸ਼ਿਸ਼ ਕੀਤੀ ਪਿਸਤਲ ਤੇ, ਪਰ ਹੱਥ 'ਚ ਨਹੀਂ ਆਈ ਤੇ ਮੈਂ ਫਟਾਫਟ ਉਹਨੂੰ ਧੱਕਾ ਮਾਰ ਕੇ, ਉਹਨੇ ਮੇਰੀ ਐਂਜੀ ਚੈਨ ਲਾ ਕੇ ਫਟਾਫਟ ਮੈਂ ਬਾਹਰ ਚਲ ਗਿਆ ਤੇ ਮੈਂ ਬਾਹਰ ਆਵਾਜ਼ ਵੀ ਮਾਰੀ ਕਿਸੇ ਨੇ ਕਿਸੇ, ਪਰ ਕੋਈ ਆਇਆ ਹੀ ਨਹੀਂ। ਤੇ ਜਦੋਂ ਉਹ ਬਾਹਰ ਕੁੰਡਾ ਟੁੱਟਾ ਤੇ ਮੈਂ ਡਿੱਗ ਗਿਆ। ਉਹਨੇ ਦਾਤਰ ਚੁੱਕੀ ਤੇ ਆਪਣੇ ਨਾਲ ਹੀ ਭੱਜ ਗਿਆ ਜੇ। ਨਹੀਂ ਭਾਜੀ, ਹਾਨਾ ਤੇ ਪਹਿਲਾਂ ਐਜ਼ ਇੱਕ ਇੱਕ ਦੋ ਵਾਰੀ ਆਏ ਸੀ, ਐਜ਼ ਏ ਕਸਟਮਰ ਹੀ ਆਏ ਸੀ।
ਇੱਕ ਦੋ ਵਾਰੀ ਆਏ ਨਾ।
ਉਹਨੇ ਦੇਖਿਆ ਨਵੀਂ ਨਵੀਂ ਮੈਰਿਜ ਹੋਈ ਹੋਈ ਆ ਸਾਡੀ ਤੇ ਇਹਨਾਂ ਨੇ ਸੋਨਾ ਪਾਇਆ ਆ ਤੇ ਪਹਿਲਾਂ ਆਪਣੀ ਮਿਸਿਸ ਨਾਲ ਆਂਦਾ ਸੀ, ਅੱਜ ਇਕੱਲਾ ਹੀ ਆਇਆ ਵਾ ਤੇ ਉਹਨੇ ਉਹਨੂੰ ਲੱਗਾ ਨਾ ਕਿ ਇਹ ਇਕੱਲੇ ਹੀ ਹੁੰਦੇ ਅੰਦਰ, ਮੇਰੀ ਮਿਸਿਸ ਹੁੰਦੀ ਤੇ ਮੰਮਾ ਹੀ ਨਾਲ ਬੈਠੇ ਹੁੰਦੇ ਆ, ਤੇ ਉਹਨੇ ਵੇਖਿਆ ਨਾ ਕੋਈ ਹੈ ਨਹੀਂ ਤੇ ਚਲੋ ਇਹਨਾਂ ਦਾ ਅੱਜ ਕਰਦੇ ਆ ਕੰਮ ਤੇ ਸੋਨਾ ਸਾ- ਸੋਨਾ ਸੋਨਾ ਪਾਇਆ ਸੀ ਤੇ ਉਹਨੇ ਵੇਖਿਆ ਨਾ ਸੋਨਾ ਪਾਇਆ ਵਾ ਤੇ ਆ ਗਿਆ ਅੱਜ। ਹਾਂਜੀ।
ਅੱਜ ਕੀ ਹੋਇਆ ਤੁਹਾਡੇ ਨਾਲ, ਕੀ ਲੁੱਟ ਖੋਹ?
ਤੇ ਹਾਂਜੀ ਹਾਂਜੀ ਉਹ ਆਪਣੀ ਆਇਆ, ਜਦੋਂ ਉਹਨੇ ਪਿਸਤਲ ਵਿਖਾਈ ਮੈਂ ਡਰ ਗਿਆ। ਉਹਨੇ ਐਂਜੀ ਹੱਥ ਮਾਰਿਆ ਤੇ ਐਂਜੀ ਨਾਲ ਹੀ ਚੈਨ ਖੋ ਕੇ ਨਾਲ ਹੀ ਫਟਾਫਟ ਹੀ ਭੱਜਦਾ ਗਿਆ ਉਹ।
ਅੱਛਾ, ਹੁਣ ਤੁਸੀਂ ਕੰਪਲੇਂਟ ਲਿਖਾਈ ਇਹਨੂੰ?
ਹਾਂਜੀ ਸਰ, ਕੰਪਲੇਂਟ ਲਿਖਾ ਦਿੱਤੀ ਹੈ ਉਹਨਾਂ ਨੇ। ਮੁੰਡੇ ਦਾ ਸਰ ਨਾਮ ਵੀ ਲਿਖਾ ਦਿੱਤਾ, ਮੁੰਡੇ ਦਾ ਨੰਬਰ ਵੀ ਦੇ ਦਿੱਤਾ ਹੈ ਸਾਰਾ, ਮੁੰਡੇ ਦਾ ਸਾਰੀ ਜਾਣ ਪਛਾਣ ਹੋ ਗਈ ਹੋਈ ਹੈ, ਮੁੰਡੇ ਦਾ ਸਭ ਪਤਾ ਜੇ।
ਤੇ ਕੀ ਮੰਗ ਕੀ ਕਰਦੇ ਮੰਗ ਕੀ ਇਨਸਾਫ?
ਮੰਗ ਸਰ ਕਰਨਾ ਚਾਹੀਦਾ, ਇਨਸਾਫ ਕਰਨਾ ਚਾਹੀਦਾ, ਪਰਚਾ ਦਵੋ ਉਹਨਾਂ ਦੇ, ਅੰਦਰ ਕਰੋ ਉਹਨਾਂ ਤੇ। ਐ ਤੇ ਭਾਈ ਕੁਝ ਵੀ ਹੋ ਸਕਦਾ ਸੀ, ਗੋਲੀ ਵੀ ਚਲਾ ਸਕਦਾ ਸੀ, ਕਿਸੇ ਨੂੰ ਵੀ ਵੱਜ ਸਕਦੀ ਸੀ ਉਹ ਤੇ।
ਕਿੰਨਾ ਟਾਈਮ ਸੀ ਜੀ?
ਐ ਸਰ ਸਾਢੇ ਤਿੰਨ ਵਜੇ ਦੀ ਗੱਲ ਹੈਗੀ ਜੀ।
ਕਿੰਨਾ ਕੁ ਡਰ ਦਾ ਸਹਿਮ ਦਾ ਮਾਹੌਲ ਹੈ ਜਦੋਂ ਇਸ ਤਰ੍ਹਾਂ ਦੇ?
ਅ, ਸਰ ਤੁਸੀਂ ਵੀ ਦੇਖੋ ਸਰ, ਬੰਦੂਕ ਅੱਜ ਕੱਲ੍ਹ ਪਤਾ ਨਹੀਂ ਲੱਗਾ ਗੋਲੀ ਕਦੋਂ ਚੱਲੇ, ਕਿਤੇ ਲੱਗ ਜਾਵੇ। ਅੰਦਰ ਮਿਸਿਸ ਵੀ ਹੈਗੀ ਆ, ਕਸਟਮਰ ਵੀ ਹੈਗੇ ਆ, ਸਾਰਾ ਕੁਛ ਹੈਗਾ, ਕਿਤੇ ਵੀ ਹੀ ਲੱਗ ਸਕਦੀ ਸੀ ਹੈ।
ਮੇਰਾ ਨਾਮ ਸੀਮਾ ਹੈ ਸਰ। ਮੈਂ ਸਤਾਈ ਸਾਲ ਤੋਂ ਉੱਥੇ ਪਾਰਲਰ ਚਲਾ ਰਹੀ ਹਾਂ, ਕਦੀ ਸਾਡੇ ਨਾਲ ਇਦਾਂ ਕੁਝ ਹੋਇਆ ਨਹੀਂ ਆ ਤੇ ਪਹਿਲੀ ਵਾਰੀ ਇਦਾਂ ਹੀ ਕੋਈ ਬੰਦਾ ਆਇਆ। ਮੈਂ ਘਰ ਨਹੀਂ ਸੀ ਉਸ ਟਾਈਮ ਤੇ, ਬੱਚੇ ਇਕੱਲੇ ਸੀ, ਕੰਮ ਕਰ ਰਹੇ ਸੀ ਤੇ ਉਹ ਪਿਸਤੌਲ ਤੇ ਨਾਲ ਲੈ ਕੇ ਆਇਆ ਦਾਤਰ। ਬੱਚੇ ਦੇ ਉਂਗਲ ਤੇ ਵੀ ਲੱਗੀ ਹੈ ਸੱਟ, ਬਚਾਉਣ ਦੀ ਬਥੇਰੀ ਕੋਸ਼ਿਸ਼ ਕੀਤੀ ਆ। ਮੇਰੇ ਕੋ ਇਹੀ ਮੰਗ ਆ ਵੀ ਸਾਡੀ ਰੱਖਿਆ ਕੀਤੀ ਜਾਵੇ, ਕੱਲ੍ਹ ਨੂੰ ਸਾਡੇ ਨਾਲ ਕੁਝ ਵੀ ਹੋ ਸਕਦਾ ਬੱਚਿਆਂ ਨਾਲ।
ਤੁਹਾਡੇ ਬੱਚੇ ਨਾਲ ਵਾਹਵਾ ਜੱਦੋ ਜਹਿਦ ਹੋਈ, ਤੁਹਾਨੂੰ ਲੱਗਦਾ
ਹਾਂਜੀ, ਸਾਡੇ ਬੱਚਿਆਂ ਨਾਲ ਬੜੀ ਖਿੱਚਧੂਹ ਹੋਈ, ਸਾਡੇ ਬੱਚੇ ਦੇ ਹੱਥ ਤੇ ਸੱਟ ਲੱਗੀ, ਨਾਲੇ ਉਹਦੀ ਚੈਨੀ ਵੀ ਖੋਹ ਕੇ ਲੈ ਗਿਆ ਵਾ। ਕੱਲ੍ਹ ਨੂੰ ਸਾਡੇ ਬੱਚਿਆਂ ਨੂੰ ਜਾਂ ਘਰ ਵੀ ਕਿਸੇ ਨੂੰ ਖਤਰਾ ਹੈਗਾ ਜਾਨ ਤੋਂ। ਸਾਡੀ ਮੰਗ ਇਹੀ ਆ ਵੀ ਸਾਡਾ ਕੁਛ ਨਾ ਕੁਛ ਹੱਲ ਕੀਤਾ ਜਾਵੇ।
ਸਤਾਈ ਸਾਲ ਤੋਂ ਤੁਹਾਨੂੰ ਕਦੀ ਇਹੋ ਜਿਹੀ ਕਦੀ ਪ੍ਰੋਬਲਮ ਆਈ?
ਸਤਾਈ ਸਾਲ ਤੋਂ ਕਦੀ ਨਹੀਂ ਕਦੀ ਏਦਾਂ ਦੀ ਪ੍ਰੋਬਲਮ ਆਈ ਸਾਡੇ ਨਾਲ ਸਰ।
ਤੇ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੰਗ ਇਹੀ ਹੈ ਮੇਰੇ ਬੱਚਿਆਂ ਦੀ ਤੇ ਸਾਡੇ ਪਰਿਵਾਰ ਦੀ ਰੱਖਿਆ ਹੋਣੀ ਚਾਹੀਦੀ, ਸਾਨੂੰ ਕੋਈ ਨਾ ਕੋਈ ਇਨਸਾਫ ਚਾਹੀਦਾ ਹੈ ਸਰ।
ਕਿੰਨੇ ਕੁ ਕਿੰਨੇ ਕੁ ਵਜੇ ਦਾ ਟਾਈਮ ਸੀ ਜੀ ਇਹ?
ਇਹ ਸਾਢੇ ਕੁ ਤਿੰਨ ਵਜੇ ਦਾ ਟਾਈਮ ਸੀ ਸਰ।
ਤੇ ਪੁਲਿਸ ਆਈ ਮੌਕੇ ਤੇ?
ਨਹੀਂ, ਪੁਲਿਸ ਨਹੀਂ ਕੋਈ, ਨਾ ਕੋਈ ਪੁਲਿਸ ਆਈ ਤੇ ਨਾ ਹੀ ਕੋਈ ਆਇਆ ਸਾਡੇ ਕੋਲ ਆ ਕੇ।
ਤੇ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਪੁਲਿਸ ਨੂੰ?
ਹਾਂਜੀ, ਕੰਪਲੇਂਟ ਦਿੱਤੀ ਗਈ ਸਾਡੇ ਕੋਲ।
ਕੋਈ ਸੀਸੀਟੀਵੀ ਵਗੈਰਾ ਆਈ ਹੈ ਸਾਹਮਣੇ?
ਹਾਂਜੀ।
ਠੀਕ।
ਮੈਂ ਇੰਸਪੈਕਟਰ ਸ਼ਮਿੰਦਰਜੀਤ ਸਿੰਘ, ਮੁੱਖ ਅਫਸਰ ਥਾਣਾ ਡੀ ਡਿਵੀਜ਼ਨ ਤੈਨਾਤ ਹਾਂ। ਕੱਲ੍ਹ ਮਿਤੀ ਛੱਬੀ ਬਾਰਾਂ ਪੱਚੀ ਨੂੰ ਇੱਕ ਦਰਖਾਸਤ ਆਈ ਸੀ ਜੋ ਪੰਕੁਸ਼ ਅਰੋੜਾ ਵੱਲੋਂ ਸੀ, ਜਿਸ ਨੇ ਦੱਸਿਆ ਕਿ ਮੇਰੀ ਜਿਹੜਾ ਸਲੂਨ ਹੈ, ਲੇਡੀ ਸਲੂਨ, ਜੋ ਕਿ ਇਨਸਾਈਡ ਗੇਟ ਹਕੀਮਾ ਹੈ, ਤੇ ਉਸ ਦੇ ਵਿੱਚ ਮੇਰਾ ਇੱਕ ਜਾਣੂ ਸੀ ਕ੍ਰਿਸ਼ਨਾ, ਜੋ ਕਿ ਦਾਤਰ ਲੈ ਕੇ ਮੇਰੀ ਦੁਕਾਨ ਦੇ ਅੰਦਰ ਆ ਕੇ ਪੈ ਗਿਆ। ਜਿਸ ਸੰਬੰਧੀ ਸ਼ਾਮ ਨੂੰ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵੀ ਵਾਇਰਲ ਹੋਈ ਸੀ। ਉਸ ਸੰਬੰਧੀ ਜਾ ਕੇ ਮੌਕੇ ਤੇ ਜਾ ਕੇ ਤਸਦੀਕ ਕੀਤੀ ਗਈ, ਸਾਰਾ ਵੈਰੀਫਾਈ ਕੀਤਾ ਗਿਆ। ਅਸੀਂ ਸਾਰੇ ਜਿਹੜੇ ਸ- ਹੈਗੇ ਆ, ਅਸੀਂ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਸ਼ਹਿਰ ਵਿੱਚ ਅਮਨ ਕਾਨੂੰਨ ਕਾਇਮ ਰੱਖਣ ਲਈ ਵਚਨਬੱਧ ਹਾਂ, ਜਿਸ ਸੰਬੰਧੀ ਸਾਡੀ ਟੀਮ ਵੱਲੋਂ ਜਾ ਕੇ ਮੌਕੇ ਦੇ ਉੱਤੇ ਕ੍ਰਿਸ਼ਨਾ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਧੰਨਵਾਦ ਜੀ।